ਬਿੱਟੂ ਵੀ ਅੱਕ ਗਿਆ, ਬੀਬੀ ਮੈਨੂੰ ਦਵਾਈਆਂ ਦੇ ਦੇ।
ਬਿੱਟੂ ਵੀ ਕੀ ਕਰੇ, ਉਹਨੇ ਆਖਣਾ ਹੀ ਆ ਕਿ ਇੰਨੀਆਂ ਦਵਾਈਆਂ ਦੇ ਦੇ ਕੇ।
ਮੰਮੀ, ਤੁਸੀਂ ਮੈਨੂੰ ਕੁਛ ਕਹੀ ਜਾਂਦੇ ਹੋ?
ਨੀ ਤੈਨੂੰ ਬੋਲ ਗਿਆ ਕੀ ਕਿਹਾ ਨੀ? ਤੈਨੂੰ ਮੈਂ ਰੋਟੀਆਂ ਦਾ ਕਹਿਣ ਡਈ, ਤੂੰ ਮੈਨੂੰ ਗਾੜੀਆਂ ਸਵਾਲ ਹੋ।
ਕੋਈ ਨੀ ਮੰਮੀ, ਤੁਸੀਂ ਲਿਆਉਣੀ ਮੈਂ ਚਾਹ ਬਣਾ ਕੇ।
ਆਵੇ ਤੇਰੇ ਗਾੜੀ ਜੋੜੇ ਹੱਥ, ਮੇਰੀ ਬਾਂਹ ਬਾਂਹ ਹੋ ਗਈ ਮੇਰੀ, ਤੁਸੀਂ ਬਸ ਕਰਾਤੀ, ਜਾ ਤੂੰ ਅੰਦਰ ਜਾ।
ਚੱਲ ਲਿਆਉਣੀ ਆ ਬਣਾ ਕੇ ਚਾਹ।
ਹਾਏ, ਸਾਹ ਚੜ੍ਹਦੇ ਮੈਨੂੰ।
ਹਾਏ ਹਾਏ, ਨੀ ਤਤੋ।
ਸਾਹ ਚੜ੍ਹਦੇ। ਹਾਂ ਮੰਮੀ।
ਨੀ ਤੈਨੂੰ ਕਿਹਦਾ ਡਰ ਗਮ ਹੈਗਾ ਵਾ?
ਤੇ ਆਹ ਕੀ ਹੋਇਆ?
ਹੈਂ, ਉੱਥੇ ਤੂੰ ਨਿਆਣੇ ਆਲੇ ਦੁਆਲੇ ਕਰ ਲੈਣੀ ਇਕੱਠੇ, ਤੂੰ ਕਿੰਨੀ ਕੁ ਉਹਨਾਂ ਤੇ ਚੰਗੀ ਲੱਗਣ ਡਈ ਆ।
ਲੈ, ਇਹ ਤੂੰ ਉਮਰ ਵਾ ਖੇਡਣ ਦੀ?
ਹੈਂ?
ਹਾਂ।
ਉੱਥੇ ਨਿੱਕੇ ਨਿੱਕੇ ਨਾਲ ਡੜਿਆਂ ਨਾਲ ਉਮਰ ਵਾ ਤੇਰੀ ਖੇਡਣ ਦੀ?
ਤੇ ਹੁਣ ਮੈਂ ਤੀਨਾ ਖੇਡਾਂ? ਜੇ ਮੈਂ ਬੋਲੀ ਨਾਲ ਖੇਡਦੀ ਆ, ਤਮਲੀ ਨਾਲ ਖੇਡਦੀ ਤੇ ਤੂੰ ਉਹਨਾਂ ਨਾਲ ਖੇਡਣ ਨੀ ਦਿੰਦੀ, ਤੇ ਹੁਣ ਤੀਨਾ ਮੈਂ ਖੇਡਾਂ?
ਅਜੇ ਹੋਰ ਵਧਣਾ ਤੂੰ? ਹੁਣ ਤੂੰ ਦੱਸ ਕੇ ਕਿਹਨੂੰ ਗਈ?
ਪਾਪੇ ਦੱਸ ਕੇ ਗਈ।
ਦੱਸ ਕੇ ਗਈ, ਤੈਨੂੰ ਛਿੱਤਰਾਂ ਦੀ ਘਾਟ ਵਾ।
ਨਾ ਚਿੱਤਰ ਹੀ ਮਾਰਦੀ ਰਿਹਾ ਤਾ ਤੂੰ। ਹਾਂ, ਥੱਕ ਗਿਆ ਮੈਂ ਆਉਂਦੇ ਨੂੰ, ਪਾਣੀ ਨੀ ਧਾਣੀ ਤੇ ਆਉਂਦੇ ਕੁੱਤੇ ਥਾਣੀ ਕਰ ਦਿੰਦੀ ਆ।
ਹਾਂ, ਦਿੰਨੇ ਤੈਨੂੰ ਪਾਣੀ, ਖਲੋ ਜਾ, ਤੂੰ ਵਾਢੀ ਕਰਦੀ ਆਈ ਨਾ।
ਉਹ ਤੇ ਭਾਈ ਆਏ ਦੋ, ਕਹਿੰਦੇ ਮੈਂ- ਨਹੀਂ, ਮੈਨੂੰ ਤੇ ਇੱਥੇ ਲੈਣ ਆਏ, ਮੈਂ- ਮੈਨੂੰ ਪੁੱਛਣ ਦੇ ਸੀ ਵੀ ਤੁਹਾਡੇ ਧਾਰ ਕੋਈ ਲਾਦੇ ਥਾਦੇ ਕੋਈ ਤੁੰਦੀ ਲਾਉਂਦਾ, ਤੇ ਮੈਂ ਫਿਰ ਉਹਨੂੰ ਕਹਿਤਾ, ਮੈਂ ਆਪਾਂ ਲਾਉਂਦੇ ਤੁੰਦੀ, ਲੋਧ ਲਾ ਨੂੰ ਤੁੰਦੀ ਲਾ ਤੇ ਸੌਂਦੇ ਆਪਾਂ।
ਹਾਂ, ਤੇ ਕੀ ਕਰੀਏ, ਤੈਨੂੰ ਲੈਣ ਆਏ ਆ?
ਤੇ ਉਹ ਹੁਣ ਉਹਨੇ ਫਿਰ ਭਾਈ ਨੇ ਫੋਨ ਦਿੱਤਾ, ਕਹਿੰਦਾ ਇਹ ਆਹ ਤੁਰੀ ਕਹਿੰਦੀ ਆ ਵੀ ਅਸੀਂ ਲੋਧ ਲਾ ਨੂੰ ਨਾ ਤੁੰਦੀ ਲਾਉਂਦੇ ਆ, ਤੇ ਕਹਿੰਦਾ ਦੱਦੀ ਭਰ ਕੇ ਆ ਦੋ।
ਨੀ ਨਖੱਤੀਏ, ਤੇਰਾ ਬਹਿ ਜੇ ਬੇੜਾ, ਉਹਨਾਂ ਸਾਨੂੰ ਲੈ ਜਾਣਾ ਈ ਓ।
ਤਾਂ ਧੀਏ ਮੈਂ ਤੇ ਮਾਰੀ ਗੱਲ ਤੇ
ਉੱਥੇ ਉਹਨਾਂ ਪੁਲਿਸ ਨੂੰ ਫੜਾ ਦੇਣਾ ਵਾ।
ਤੇ ਉਹ
ਆ ਤੂੰ ਤੇ ਸਾਨੂੰ ਮੁਫਤ ਫਸਾਉਣ ਲੱਗੀ ਆ, ਕੁੰਡੀ ਤੇ ਅਸੀਂ ਲਾਉਣੇ ਬੂਹੇ ਦੀ।
ਹਾਏ, ਫੇ ਹੁਣ ਮੈਂ ਤੈਨੂੰ ਤੇ ਐ ਹੀ ਏਦਾਂ।
ਹੁਣ ਜਦੋਂ ਆ ਗਏ ਤੇ ਉਹਨਾਂ ਹੁਣ ਸਾਨੂੰ ਪੈਸੇ ਵੀ ਪਾਉਣੇ ਈ ਤੇ ਕਿੱਥੋਂ ਦੇਣੇ ਆ?
ਨਹੀਂ, ਮੈਂ ਫਿਰ ਤੈ ਹੁੰਨੀ ਨਾ ਦੱਸ ਵੀ ਆਪਾਂ ਬੂਹੇ ਦੀ ਤੁੰਦੀ ਲਾਉਂਦੇ ਆ।
ਹਾਂ, ਹੁਣ ਤੇਰੀ ਮੰਨਣੀ ਆ ਨਾ, ਤੂੰ ਨਵੇਂ ਸਿਆਪੇ ਛੇੜ ਕੇ ਆਇਆ ਕਰ ਘਰ ਨੂੰ।
ਤੇ ਮੈਨੂੰ ਤੇ ਪਤਾ ਸੀ, ਮੈਨੂੰ ਭਾਈ ਕਹਿੰਦਾ ਕੋਈ ਤੁੰਦੀ ਲਾਉਂਦਾ, ਮੈਂ ਤਾਂ ਤੇ ਮੈਂ ਕਿਹਾ ਆਪ ਆਪਾਂ ਤੁੰਦੀ ਲਾਉਂਦੇ।
ਜੇ ਅੱਜ ਤੋਂ ਮੈਂ ਪੁੱਛੇ ਤੋਂ ਬਗੈਰ ਬਾਹਰ ਨਿਕਲੀ ਨਾ, ਤੇ ਤੇਰੀਆਂ ਮੈਂ ਲੱਤਾਂ ਤੋੜ ਕੇ ਮੰਜੀ ਤੇ ਪਾ ਦੇਣਾ ਈ।
ਮੈਂ ਤੇ ਇਹ ਮਾਰੀ ਗੱਲ ਕਹਿਤੀ ਉਹਨਾਂ ਨੂੰ।
ਨਵੇਂ ਨਵੇਂ ਤੂੰ ਉਧਰੋਂ ਸਹੁਰੇ ਲਿਆਉਣੀ ਬਾਹਰੋਂ ਵੀ ਅੱਜ ਆਹ ਹੋ ਗਿਆ ਤੇ ਅੱਜ ਆਹ ਹੋ ਗਿਆ।
ਹਮ, ਆਇਆ ਪਾਣੀ ਪੂਣੀ ਦੇ ਦੇ, ਆਉਂਦੇ ਮੈਂ ਗੱਲ ਪੈ ਜਾਂਦੀ ਆ। ਮੈਂ ਲੋਟੀ ਦਾ ਪਾਣੀ ਨਾ।
ਗਾ ਦਫਾ ਹੋ ਜਾ ਕੇ ਪੀਂਦੀ ਫਿਰ ਪਾਣੀ ਪੂਣੀ।
ਹਾਂ, ਵਾਹ, ਲੜਨ ਤੇ ਧਿਆਨ ਲੈਂਦਾ ਇਹਦਾ। ਲਾਦੀ ਲੈਂਦੀ ਬਾ, ਮੈਨੂੰ ਮਾਰਦੀ ਲੈਂਦੀ ਆ ਵੱਧ। ਹਾਂ, ਦੋਵੇਂ ਤੇ ਦਾਲਾਂ ਹੀ ਦਾਦੀ ਲੈਂਦੀ, ਦਾਲਾਂ ਹੀ ਦਾਦੀ ਲੈਂਦੀ ਆ। ਹਾਂ, ਮੈਂ ਤਿੱਦੀ ਵਧੀ ਹੋਈ ਤੇ ਮੈਨੂੰ ਆਖੀ ਬੱਲੇ ਪਾਪੇ ਨੇ ਕਹਿਣਾ ਮੈਂ ਵਾਹ ਕਰ ਦੇ। ਹਾਂ, ਮੈਂ ਆਪਣੇ ਸਹੁਰੇ ਤੋਂ ਡਰਾਂ ਬੱਲੇ ਪਾਪੇ ਨੇ ਮੈਂ ਆਉਂਦਾ ਨਾ ਤੇ ਮੈਂ ਤੈਨੂੰ ਮੈਂ ਮੈਂ ਵਾਹ ਕਰ ਦੇ। ਹਾਏ, ਭੂਤ ਕਿੰਨੇ ਲੈਂਦਾ। ਮੰਮੀ ਨੂੰ ਦੋਨੀ ਆ, ਮੰਮੀ ਨੇ ਅੰਦਰ ਲਾਉਣਾ ਹੀ ਹੁਣ। ਮੰਮੀ ਨੂੰ ਦੋਨੀ ਆ, ਆਵਾਜ਼ ਦਵਾਂ ਪਹਿਲਾਂ ਮੰਮੀ ਨੂੰ। Mummy, mummy.
ਆ ਨੀ ਇਹਨੇ ਕੀ ਹੁਣ ਮੈਨੂੰ ਕਹਿਣਾ ਤਾਂ ਤੋਰੇ, ਇਹਨੇ ਮੇਰੀ ਜਾਨ ਹੀ ਖਾ ਲਈ ਆ ਤੇ ਬਾਹਰ ਹੀ ਚੰਗੀ ਓਦਾਂ।
ਮੰਮੀ,
ਹਾਏ ਮਰ ਜਾ,
ਹਾਏ ਮੰਮੀ ਜਾਈ, ਹਾਏ ਮੰਮੀ ਜਾ ਕੇ ਮੈਂ ਤੈਨੂੰ ਦੋਣਿਆ ਸੀ ਤੈਨੂੰ।
ਚੱਲ ਜਾ ਇੱਥੋਂ, ਡਰਾਉਣ ਡਈ ਤੂੰ।
ਹੈਂ? ਲੈ ਤੇ ਕੀ ਹੋਇਆ ਤੈਨੂੰ?
ਇਹਨਾਂ ਕੰਮਾਂ ਨੂੰ ਤੇ ਹੈਗੀ ਆ। ਹੁਣ ਤੂੰ ਤੱਤੋ ਏਦਾਂ ਕਰ, ਮਾਈ ਵੀ ਇੱਥੇ ਹੈ ਨੀ ਗੀ ਤੇ ਕਮਲੀ ਵੀ ਸੁੱਤੀ ਤੇ ਬੋਲੀ ਵੀ ਸੁੱਤੀ, ਤੇ ਤੂੰ ਦੁੱਧ ਚ ਪੱਤੀ ਪਾ ਲਿਆ ਅੱਜ।
ਕਿੱਥੇ ਗਈ ਬੀਬੀ? ਬੀਬੀ ਕਿੱਥੇ ਗਈ? ਤੇ ਮੈਂ ਤੇ ਕਹਿਣੀ ਆ, ਬੀਬੀ ਕਿੱਥੇ ਗਈ ਆ?
ਹਾਂ, ਉਹ ਵਾਢੇ ਗਈ ਅੱਜ।
ਵੰਡ ਗਈ ਆ?
ਆਹੋ,
ਤੰਦਾ ਹੋਇਆ ਬਹਿ ਕੇ, ਪਰ ਬੀਬੀ ਮੈਨੂੰ ਦੁੱਥੇ ਨੀ ਤੈਨੂੰ ਹੋਣ ਦਿੰਦੀ, ਪਤਾ ਨੀ ਨਾ ਤੈਨੂੰ।
ਚੱਲ ਜਾ, ਦੋਵੇਂ ਇੱਕ ਨਹਾਉਣ ਡਈ ਆ ਤੇ ਇੱਕ ਸੁੱਤੀ ਆ, ਤੇ ਜਾ ਤੂੰ ਚਾਹ ਦੁੱਧ ਚ ਪੱਤੀ ਪਾ ਲੈ, ਚਾਹ ਨਾ ਲਈ।
ਹੂੰ ਪਰ ਮੈਨੂੰ ਤਾਂ ਨਹੀਂ ਬੋਲਣੀ ਆਉਂਦੀ।
ਜਾ, ਜੇ ਬਣਾਏਗੀ ਤੇ ਮੈਂ ਤੇਰਾ ਵਿਆਹ ਕਰੂੰਗੀ।
ਹੈਂ, ਮੇਵਾ ਤਾਂ ਏਦਾਂ ਹੀ
ਆਹੋ, ਜੇ ਤੇ ਅੱਜ ਮੈਂ ਤੇਰੀ ਚਾਹ ਤੋਂ ਪਰਤਾਵਾ ਲੈਣਾ ਨਾ, ਬਣਾਉਣੀ ਹੁੰਦੀ ਆ।
ਆਹੋ।
ਜੇ ਤੇ ਚਾਹ ਆ ਗਈ ਬਣਾਉਣੀ ਤੇ ਫੇਰ ਤੇਰਾ ਮੈਂ ਵੇਖ ਕੇ ਮੁੰਡਾ ਤੇ ਵਿਆਹ ਕਰ ਦੂੰ, ਤੇ ਜੇ ਨਾ ਤੂੰ ਅੱਜ ਚੱਜ ਦੀ ਲਿਆਂਦੀ ਦੁੱਧ ਪਾ ਕੇ ਪੱਤੀ ਚ, ਤੇ ਮੈਂ ਨੀ ਕਰਨਾ।
ਹਾਂ, ਜਦ ਮੈਂ ਵੀ ਬਾਹਰ ਨੂੰ। ਹਾਂ, ਤੂੰ ਵੀ ਤਾਂ ਦਾਦੀ ਮੇਰੇ ਵਿਆਹ ਹੀ ਕਰਦੇ, ਮੈਂ ਵੀ ਥੋੜੇ ਤਾਂ ਜਾਣਾ ਆਪਣਾ।
ਆਹੋ, ਗਾਲਾਂ ਵਾਲੇ ਕੰਮ ਤੂੰ ਆਪ ਕਰਦੀ।
ਹੂੰ ਤੇ ਤੇ ਫੇਰ ਕੀ ਹੋਇਆ, ਮੈਂ ਨਿੱਤੀ ਹੈ ਜੇ।
ਤੇ ਜਾ ਛੇਤੀ ਆ, ਮਿੰਟੋ ਮਿੰਟੀ ਬਣਾ ਕੇ।
ਤੇ ਲੈ ਵਾਹ ਵੀ ਹੋਏ ਤੇ ਫਿਰ ਤੂੰ ਦਾ ਦਾਦੀ ਹੈ, ਤੇ ਫਿਰ ਮੈਂ ਤਾਂ ਹੀ ਕਹਿੰਦੀ ਮੈਂ ਵਾਹ ਕਰਦੀ, ਮੈਂ ਆਪੇ ਆਪੇ ਸੋਹਰੇ ਤਾਂ ਜਾਜੀ।
ਤੇਰਾ ਵਿਆਹ ਕਰਦਾ ਤੇ ਉੱਥੇ ਸਾਈਕਲ ਲੈ ਕੇ ਉਹਨਾਂ ਦਾ ਤੇ ਖੇਡਣ ਚੱਲ ਜਾ ਕਰੀ ਨਿਆਣਾ ਨਾਲ।
ਤੇ ਸਾਈਕਲ ਕਿ ਲੈਣਾ ਫਿਰ ਦਾਦ ਵਿੱਚ ਮੋਟਰਸਾਈਕਲ ਦੇਈ, ਬੁਲਟ ਦੇਈ, ਫਿਰ ਬੁਲਟ ਤੇ ਬਹਿ ਤੇ ਆਇਆ ਤੇ ਨਾ ਏਦਾਂ ਪੀ ਪੀ
ਹਾਂ, ਤੇ ਉਹ ਜਿਹੜਾ ਕਬੂਤਰ ਜਾਂ ਤੇਰੇ ਲੜ ਲੱਗੂ, ਉਹ ਤੈਨੂੰ ਜੁੱਤੀ ਫੇਰ ਕੇ ਬਾਹਰੋਂ ਲਿਆ ਕਰੂ। ਜਾ ਜਾ ਕਰ ਜਾ।
ਐਵੇਂ ਤੇ ਫੇਰ ਮੈਨੂੰ। ਹਾਂ, ਸਾਰੇ ਤੇ ਵਧੇ ਹੋਏ ਆ।
ਹਾਂ,
ਜਾਂ ਮੈਂ ਤਾਂ ਬਣਾ ਲੈਣੀ ਆ ਤੇ ਮੈਂ ਛੇਤੀ ਵਾਹ ਕਰਨਾ ਹੀ ਆਹੋ, ਮੈਂ ਤਾਂ ਬਾਤੀ ਆ।
ਚੰਗਾ ਚੰਗਾ ਚੰਗਾ, ਜਾ।
ਹੁਣ ਵੇਖੀ ਮੰਮੀ ਨੂੰ ਮੇਰੀ ਤਾਂ ਬੜੀ ਪਸੰਦ ਹੋਈ ਤੇ ਮੰਮੀ ਨੇ ਫਿਰ ਮੇਰੇ ਸੋਹਣਿਆਂ ਦਾ ਮੁੰਡਾ ਵੇਖ ਤੇ ਮੇਰੇ ਵਾਸਤੇ ਵਾਹ ਕਰ ਦੇਣਾ। ਤਾਂ ਵੇਖੀ ਮੰਮੀ ਨੇ ਤਾਂ ਪੀਣੀ, ਕਹਿ ਬੜੀ ਯਾਦ ਭਾਈ ਸੋਏ ਚ। ਲੈ ਮੰਮੀ, ਤਾਂ ਪਾਈ ਤੇ ਵਾਸਤੇ ਮੈਂ ਵਧੀਆ
ਲੈ ਆ ਤੇ ਤੂੰ ਕਿਤੇ ਰੰਗ ਲਾਈ।
ਪੀ ਤੇ ਵੇਖ ਕਿੱਡੀ ਸ਼ਾਦ ਭਾਈ ਆ।
ਲੈ ਤੂੰ ਤੇ ਕਦੇ ਚਾਹ ਦੇ ਵਾਟੀ ਕੱਢ ਲਿਆਈ, ਕੀ ਪਾਤਾ ਅੱਜ?
ਲੈ ਮੰਮੀ ਵੇਖ ਕਿੰਨੀ ਸਾਦ ਭਾਈ ਮੈਂ ਤਾਂ।
ਨਹੀਂ, ਚਾਹ ਤੇ ਸਵਾਦ, ਮੈਂ ਤਾਂ ਹੀ ਆਖਿਆ ਕੀ ਪਾਇਆ ਸੀ ਅੱਜ।
ਹਾਂ, ਮੈਂ ਤਾਂ ਓਦਾਂ ਨੀ ਕੰਮ ਕਰਦੀ, ਮੈਨੂੰ ਕੰਮ ਤੇ ਇੰਨਾ ਕਰਨਾ ਆਉਂਦਾ ਤੇ ਮੈਂ ਤੇ ਵੱਤ ਕਰਦਾ ਕੰਮ ਦੇ।
ਹਾਂ, ਤੇ ਕੀ ਪਾਇਆ ਸੀ ਵਿੱਚ?
ਆ ਟਾਟ ਤੁਰ
ਹੂੰ, ਦੋਰ ਉਹ ਕਿਹੜਾ ਤੋਰ?
ਤੁਰ ਤੁਰ ਤੋੜ ਤੋੜ ਪਾ ਤੁਰ।
ਹਾਂ, ਨਖੱਤੀਆ ਗੋੜਾ।
ਆਓ ਆ ਮੈਨੂੰ ਨਹੀਂ ਬੋਲਣਾ ਆਉਂਦਾ ਤੇ ਮੈਂ ਕੀ ਕਰਾਂ?
ਹਾਏ ਨਹੀਂ ਮੇਰੀ ਇਹ ਛੱਡ ਦੇ। ਤੇ ਤੈਨੂੰ ਬੋਲਣਾ ਨਹੀਂ ਆਉਂਦਾ ਤੇ ਫਿਰ ਮੈਂ ਵਿਆਹ ਤੇਰੇ ਨਾਲ ਕਿਹਦੇ ਕਰਾਂ ਏਦਾਂ ਬੋਲਣ ਵਾਲੇ ਨਾ।
ਕੋਈ ਨਹੀਂ, ਉਹ ਉਹਨੇ ਮੇਰੀ ਸਮਝ ਤੇ ਕਰਨੀ ਸਾਰੀ ਗੱਲ।
ਜਦੋਂ ਤੈਨੂੰ ਵੇਖਣ ਆਏ ਤੇ ਉਹਨਾਂ ਤੈਨੂੰ ਬੁਲਾ ਕੇ ਵੇਖਣਾ ਤੇ ਏਦਾਂ ਘੁੰਮੇਗੀ?
ਕੋਈ ਗੱਲ ਨਹੀਂ, ਮੈਂ ਤਾਂ ਕਹੂੰਗੀ ਕੋਈ ਗੱਲ ਨਹੀਂ, ਪਰ ਮੈਂ ਤਾਂ ਸੋਹਣੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਏਦਾਂ ਦਾ ਹੀ ਲੱਭਣਾ ਪੈਣਾ ਫੇਰ।
ਮੈਂ ਤਾਂ ਮੈਂ ਕਹੂੰਗੀ ਮੈਂ ਤੇ ਸੋਹਣੀ ਆ ਨਾ।
ਹਾਂ ਹਾਂ, ਥੋੜੀ ਵੇਖ ਕੇ ਖਾਣਾ ਆਵੇ ਤੈਨੂੰ ਕੁਛ ਨਾ।
ਨਾ ਨਾ ਮੈਂ ਤੈਨੂੰ ਸੋਹਣੀ ਆ, ਇਹ ਕਿੰਨੀ ਸੋਹਣੀ ਮੈਂ ਸੇਬ ਆਇਆ ਅੱਜ, ਸੂਟ ਵੀ ਪਾਇਆ ਮੈਂ, ਪਲਾਟ ਵਾਲਾ ਸੂਟ ਪਾਇਆ ਮੈਂ, ਕਿੰਨੀ ਸੋਹਣੀ ਆ।
ਹਾਂ ਹਾਂ ਹਾਂ, ਚਲ ਠੀਕ।
ਦੋਰ ਵਾਲੀ ਤਾਂ ਪਾਈ ਤੇ ਕਿੰਨੀ ਸਾਦ ਪਾਈ ਆ ਨਾ।
ਨਹੀਂ, ਚਾਹ ਤੇ ਸਵਾਦ ਵਾ।
ਹਾਂ, ਹੁਣ ਤੂੰ ਚਾਹ ਤੇ ਮੈਨੂੰ ਪਿਆਲਤੀ ਆ ਨਾ, ਤੇ ਭਾਂਡੇ ਮਾਂਜ ਆ, ਉਹਨਾਂ ਉੱਠ ਕੇ ਚਾਹ ਮੰਗਣ ਡਿਆ ਪੈਣਾ ਈ ਓ।
ਹੂੰ ਦਾ ਨੀ ਆ ਮੁਰੇ ਮੁੱਤ ਕੇ ਮੈਂ ਤੇ ਤੂੰ ਕਹੀ ਨੂੰ ਤਾਂ ਨਾ ਲੋਟੀਆਂ ਵੀ ਪਾ ਦੇ, ਮੈਂ ਨੋਤ ਲੱਗੀ ਪਾਦੀ ਆ ਉਹਨਾਂ ਨੂੰ ਥਾ, ਉਹਨਾਂ ਨੂੰ ਮਾਂ ਲਾਣੀਆਂ ਨੂੰ ਅਜੇ ਸੁੱਤੀ ਹੈ ਤਮਲੀ ਨੂੰ ਥਾ ਬੋਲੀ ਨੂੰ।
ਤੇ ਚਵਲਿਆ ਤੂੰ ਤੇ ਅਜੇ ਨੀ ਮੇਰਾ ਵਿਆਹ ਕਰ ਦੇ, ਤੇ ਉੱਥੇ ਸੱਸ ਨੇ ਤੇ ਮਾਂਜਾ ਕਰਦੇ ਭਾਂਡੇ ਚਾਹ ਵਾਲੇ।
ਕੋਈ ਗੱਲ ਨੀ, ਮੈਂ ਥੋੜੇ ਦਾ ਕੰਮ ਕਰ ਲੂੰਗੀ ਤਨਾ, ਤੇ ਮੇਰੇ ਤਾਂ ਨੋਤ ਨਹੀਂ ਲੱਗੀ, ਇਹ ਤੇ ਚਾਹ ਬਣਾ ਕੇ ਦੇ ਦੀ ਤੇ ਭਾਂਡੇ ਵੀ ਮਾਂਜਿਆ, ਲੋਟੀਆਂ ਵੀ ਪਾਇਆ, ਨੋਤ ਲੱਗੀ ਤੇਰੀ ਮੈਂ ਜੀ।
ਚੱਲ ਰੱਖ ਵੇ ਪਰਾਂ, ਦਫਾ ਹੋਏ ਤੇ ਮਾਂਜ ਲੈਨੇ।
ਮੈਂ ਹੀ ਮਾਂਜਣ ਲੱਗੀ ਭਾਂਡੇ, ਠੇਕਾ ਲਿਆ ਇਹਨਾਂ ਦੇ ਭਾਂਡਿਆਂ ਦਾ ਮੈਂ।
ਨੀ ਕਮਲੀਏ, ਕਮਲੀਏ, ਨੀ ਕਮਲੀਏ, ਉੱਠ ਖਲੋ ਤਾਂ ਰਾਤ ਪੈ ਚੱਲੀ ਆ, ਕੋਈ ਕੰਮ ਧੰਦਾ ਕਰ ਲੋ, ਰੋਟੀ ਪਾਣੀ ਦਾ ਟਾਈਮ ਵਾ।
ਹਾਂ ਮੰਮੀ। ਮੰਮੀ ਦੋ ਧਾਰੀਆਂ ਧੋ ਲੈਂਦੇ ਆ ਤੇ ਪੀੜ ਹੁੰਦੀ ਤੋਣਾ ਵਾ, ਮੈਂ ਤੁਹਾਨੂੰ ਕਿਹਾ ਸੀ ਮੇਰੇ ਤੇ ਪੀੜ ਹੋਣ ਦੀ ਦਾਈ ਦਾਦੀ, ਮੈਂ ਲੰਮੇ ਪੈਣਾ, ਤੁਸੀਂ ਪੈਣ ਨੀ ਦਿੰਦੇ ਤੇ।
ਰਾਤ ਨੀ ਸੌਣਾ ਹੁਣ, ਘੰਟਾ ਤਾਂ ਹੋ ਗਿਆ ਤੈਨੂੰ। ਉੱਠ ਉੱਠ, ਛੇਤੀ ਆ ਜਾ ਬਾਹਰ ਮੇਰੇ ਮਗਰੇ, ਛੇਤੀ ਆ, ਉੱਠ।
ਆਦੀ ਆ ਤਲ ਫੇਰ ਆ
ਕਮਲੀਏ, ਛੇਤੀ ਬਾਹਰ ਆ ਤੇ ਮੈਂ ਇੱਕ ਗੱਲ ਦੱਸਾਂ, ਛੇਤੀ ਆ।
ਹਾਂ ਮੰਮੀ। ਹੈ ਤੇ ਮੰਮੀ ਤੂੰ ਤੇ ਥਾਂ ਨੂੰ ਲਾਂਤਾ।
ਆਹੋ, ਆ ਜਾ, ਜਾਂਦਾ ਵਾ ਆਪ ਹੀ ਪਈ ਰਹਿੰਦੀ।
ਹਾਏ, ਮੰਮੀ ਨੇ ਥਾਂ ਨੂੰ ਲਾਂਤਾ ਹੀ ਲੱਗਦਾ ਮੈਨੂੰ। ਮੈਂ ਤੇ ਧੱਤ ਧਾਤੀ ਉੱਠ ਗਈ, ਉਹਨੇ ਥਾਂ ਨੂੰ ਥਾਣਾ ਨਾ, ਮੈਂ ਤਾਂ ਉੱਠ ਗਈ।
ਹਾਏ ਹਾਏ, ਇੱਕ ਵਾਰੀ ਹੋਰ ਜਾਏਂਗੀ ਨਾ ਬੋਲੀਏ ਤੇ ਤੂੰ ਦੁਕਾਨਾਂ ਨੂੰ ਨਿਕਲੇਂਗੀ ਅੰਦਰੋਂ ਬਾਥਰੂਮ ਚੋਂ।
ਕੀ ਆਖਣ ਡੇ ਓ?
ਆਪਣਾ ਤੁਹਾਡੇ ਜਾਣ ਵਾਲਿਆਂ ਦਾ ਸਿਰ
ਮੰਮੀ, ਕਾਲਾ ਰੰਗ ਕਿਹਦਾ ਹੋ ਗਿਆ ਵਾ?
ਇਹ ਨਖੱਤੀਆ, ਕਾਲਾ ਰੰਗ ਨੀ, ਤਕਾਲਾਂ ਪੈ ਗਈਆਂ।
ਅਜੇ ਤੇ ਚਾਰ ਹੀ ਵੱਜੇ ਮੰਮੀ।
ਹਾਂ, ਤੁਹਾਡੇ ਚਾਰ ਹੀ ਵੱਜੇ ਆ, ਨਹਾ ਨਹਾ ਕੇ ਬਹੁਤ ਹੀ ਕੰਮ ਕਰ ਲੈਣਾ। ਅੱਜ ਤਾਂ ਤਾਂ ਤੋਨੇ ਨਵਾਂ ਹੀ ਇੱਕ ਸਿਆਪਾ ਪਾਤਾ।
ਹਾਏ ਮੰਮੀ, ਕੀ ਹੋਇਆ?
ਦੱਸਾਂ ਕੀ ਤੈਨੂੰ, ਉਹ ਤੇ ਬਾਹਰ ਕੁੜੀਆਂ ਨਾਲ ਖੇਡਣ ਚੱਲ ਗਈ, ਉਹ ਸਾਈਕਲ ਲੈ ਕੇ ਮੈਨੂੰ ਤਾਂ ਪਤਾ ਨੀ ਕਿਹੜੇ ਵੇਲੇ ਨਿਕਲ ਗਈ।
ਹਾਂ ਹਾਂ ਹਾਂ
ਤੇ ਉੱਥੇ ਕਿਤੇ ਭਾਈ ਬੱਤੀ ਵਾਲੇ ਆਏ, ਉਹਨਾਂ ਕਿਹਾ ਵੀ ਇੱਥੇ ਕੁੰਡੀਆਂ ਲਾਉਂਦੇ, ਇਹ ਦਾਦਾ ਵਾਂਗੀ ਅਸੀਂ ਲਾਉਂਦੇ
ਹਾਂ। ਹਾਏ ਪਾਈ ਸਿਆਪਾ।
ਭਾਈ।
ਅੰਬਲੀ ਕੌਣ ਮਰ ਗਿਆ ਵਾ? ਮਰਿਆ ਮੰਮੀ?
ਹਾਏ ਹਾਏ, ਨੀ ਨੀ ਸ਼ਦੈਣੋ, ਮੁਰਦਾ ਬੋਲ ਤੇ ਖੱਫਾਂ ਨੀ ਪੜ ਤੂੰ ਇਹੋ ਇਹੋ ਜਿਹੀਆਂ ਛੋਲੇ ਲੈਂਦੀ ਰਹਿੰਦੀ ਆ।
ਬੁੱਢਾ ਮਰ ਗਿਆ ਵਾ?
ਨੀ ਜਾ ਭੈਣਾ, ਉੱਥੇ ਬਹਿ ਜਾ, ਨਹੀਂ ਸੌਂਦਾ ਪਰਾਂ ਹੋ ਕੇ ਬਹਿ ਜਾ।
ਹਾਏ, ਬੁੱਢੜੀ ਮਰ ਗਈ ਕਿਸੇ ਦੀ?
ਨਹੀਂ, ਉੱਥੇ ਬਹਿ ਜਾ ਸ਼ਦੈਣੇ, ਪਰਾਂ ਕੇ ਸਾਡਾ ਨਾ ਸਿਰ ਖਾ, ਗੱਲ ਕਰਨ ਦੇ।
ਹਾਏ, ਮੈਨੂੰ ਦੱਸ ਹੀ ਦੋ ਕੀ ਹੋਇਆ ਵਾ।
ਦੱਸ ਗਏ ਕੌਣ ਮਰ ਗਿਆ?
ਦੱਸਣਾ ਤੈਨੂੰ ਕੀ ਦੱਸਾਂ, ਤੇਰਾ ਸਿਰ ਖਪਾਉਣਾ ਹੀ ਓ।
ਕੰਨ ਤੇ ਤੇ ਏਦਾਂ ਹੱਥ ਲਾ ਤੇ ਥੋਂਦੀ ਤੇ ਸਾਰਾ ਸੁਣ ਜਾਣਾ ਨੂੰ।
ਹਾਂ, ਇਹਨੇ ਤੇ ਅੱਗੇ ਪਾਤੀਆਂ ਪੂਰੀਆਂ।
ਪਤਾ ਨਹੀਂ ਲੱਗਦਾ।
ਹਾਂ,
ਅਸੀਂ ਜੀ ਪੈਣ ਸਾਨੂੰ ਫਿਕਰ ਪੈ ਗਿਆ ਬਸ ਸਾਰੇ ਟੱਬਰ ਨੂੰ ਚੁੱਕ ਕੇ ਲੈ ਗਏ।
ਉਹ ਗੱਲ ਵਾ, ਇਸ ਪਿੰਡ ਨੂੰ ਅੱਗ ਲੱਗੀ ਕੁੱਤਾ ਰੁੰਦੀ ਤੇ ਇਹਨਾਂ ਨੂੰ ਕੀ ਨਾ ਉਹਨੂੰ ਅੰਤਰੀ ਨੂੰ ਨਾ ਇਹਨੂੰ ਸਿਆਪੇ ਪਾ ਤੇ ਛੱਡ ਲਈ।
ਇਹਨੂੰ ਰੁਲ ਜਾਂਦਾ ਨੂੰ। ਹੁਣ ਜਿੱਥੇ ਦੇਈਦਾ ਤੋ।
ਹਾਂ, ਇਹ ਫੋਨ ਤੇ ਚੰਬੜੀ, ਉਹਨੂੰ ਕੀ ਪਤਾ।
ਪਾ ਲੈ ਪਾ ਕੇ ਤੋ ਪਾਰਾ ਪਾ ਕੇ ਤੇ ਹੁਣ ਬਹਿ ਗਈ ਓ।
ਉਹ ਆਪਣੀਆਂ ਮਸਤੀਆਂ ਚ ਅੰਦਰ। ਹਾਂ
ਹਾਂ, ਤੋਨੂੰ ਤੇ ਲੱਦੇ।
ਹਾਂ ਹਾਂ, ਹੁਣ ਕੀ ਬਣ ਡਿਆ?
ਹਾਂ ਮੰਮੀ।
ਹਾਂ, ਨਹੀਂ ਹੁਣ ਕੀ ਆ ਕੇ ਕਰਨ ਡਈ ਆ?
ਤੀਆ। ਮੈਂ ਤੀਲਾ ਪਾਉਂਦੀ ਤੀਲਾ ਤਿੱਤ ਤੋਂ ਤੇ ਤੀਲਾ ਪਾਉਣੀ, ਤੀਲਾ ਬਣਾਉਣੀ ਟਿਕ ਤੋਂ ਤੇ।
ਤੇ ਤੇ ਤੇਰੇ ਵਾਲੀ ਤੇ ਹੋਈ ਹੱਦ। ਕੋਈ ਨੀ, ਮੈਂ ਵੇਖ ਕੇ ਉਹਨੇ ਕੀ ਬਣਾਇਆ। ਬਣਿਆ ਕੀ ਇੱਥੇ ਬਣਾ ਕੇ ਗਈ ਹੈ? ਹੈਂ, ਇਹਦਾ ਹੋਏ ਸਿਆਪਾ ਨਹੀਂ ਤੇ ਕੋਹ ਨਹੀਂ ਤੇ ਮੈਨੂੰ ਆਂਦੀ ਆਹ ਬਣਾ ਕੇ ਆਈ। ਖਾਣੇ ਦਾ ਪੁਣਿਆ ਮੈਂ ਬਣਾ ਕੇ ਆਈ ਹੈ, ਸਦਾਨ ਬਣਾਉਂਦੀ ਮੈਨੂੰ।
ਤੀਆ ਮੰਮੀ ਫੇਰ ਲੋਇਆ ਪਾਈ ਜਾਂਦੀ ਆ।
ਕੀ ਉੱਥੇ ਬਣਾ ਕੇ ਆਈ? ਉਹ ਤੇ ਸਾਰਾ ਕੁਝ ਖਾਲੀ ਹੈ, ਪਤੀਲੇ ਪਤੂਲੇ।
ਮੈਂ ਆਪ ਤੀਲਾ ਤੀ ਤੇ ਨਾ ਮੈਂ ਤੈਨੂੰ ਤੈਂ ਨਹੀਂ, ਮੈਂ ਤੀਲਾ ਬਣਾਉਣੀ ਏਦਾਂ ਏਦਾਂ ਕਰਕੇ ਟਿਕ ਟੋਕ ਤੇ।
ਦੋ ਫੜੇ ਮੂੰਹ ਤੇਰਾ, ਇਹਨਾਂ ਕੰਮਾਂ ਚ ਰਵੀਂ ਚੰਗਾ, ਤੈਨੂੰ ਲੱਥੀ ਚੜੀ ਕੋਈ ਯਾਦ ਨਹੀਂ।
ਕਿਉਂ ਤੀਆ? ਦਾ ਦਾ ਭੈਣ ਤੰਬ ਤਾ ਜਾ ਕੇ ਆਂ ਦੀ ਬੀਬੀ ਨੂੰ ਮੈਂ ਦੱਸਦੀ, ਬੀਬੀ ਮੈਨੂੰ ਦਾਲਾਂ ਹੀ ਦਾਦੀ ਰਹਿੰਦੀ ਆ।
ਹਾਂ,
ਮੈਂ ਤੇ ਤੀਲਾ ਬਣਾਉਣੀ ਲਾ ਮੈਂ ਧੁੱਪ ਕਰਕੇ ਬਾਂਹ ਵੀ ਸਿੱਟ ਦਿੰਦੀ ਮੈਨੂੰ। ਮੈਂ ਟਿਕ ਟੋਕ ਤੇ ਏਦਾਂ ਗਾਣੇ ਲਾ ਲਾ ਕੇ ਤੇ
ਨਹੀਂ ਇਹਨੇ ਇਹ ਵੀ ਜ਼ਰੂਰੀ ਜਿਹੜਾ ਕੰਮ ਉਹ ਕਰਿਆ ਕਰ।
ਤੈਨੂੰ ਤਾਂ ਉਹਦਾ ਸਾਰਾ ਹੀ ਹੁੰਦਾ ਰਹਿੰਦਾ ਮੇਰਾ। ਜਾ ਕੇ ਬੋਲੀ ਤਮੜੀ ਦਾ ਛੇ ਥਾਂ ਲੱਗ ਜਾ।
ਹਾਂ।